ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਆਪਾਂ ਨਵੀਂ ਕਲਾਸ ਲੈ ਕੇ ਆਏ ਹਾਂ। ਵੈਸੇ ਤਾਂ ਆਪਾਂ ਕਾਫੀ ਲੇਟ ਚੱਲ ਰਹੇ ਹਾਂ ਰਾਜੇ, ਤੇ ਅੱਜ ਆਪਾਂ ਜਿਹੜੀ ਕਲਾਸ ਲੈ ਕੇ ਆਏ ਹਾਂ, ਉਹ ਲੈ ਕੇ ਆਏ ਤੁਹਾਡੀ ਇੱਕ ਤਰੀਕ ਤੋਂ ਲੈ ਕੇ ਤਿੰਨ ਸਤੰਬਰ ਤੱਕ ਦੇ ਤੁਹਾਡੇ ਇੰਪੋਰਟੈਂਟ ਆ ਜਿਹੜੇ ਉਹ ਕਰੰਟ ਅਫੇਅਰ ਲੈ ਕੇ ਆਏ ਹਾਂ। ਦੂਸਰੀ ਗੱਲ ਰਾਜੇ, ਜਦੋਂ ਮੈਂ ਵੀ ਕੋਈ ਮੈਂ ਕਰੰਟ ਅਫੇਅਰ ਦੀ ਕਲਾਸ ਪਾਉਣਾ ਤਾਂ ਬਹੁਤ ਸਾਰੇ ਬੱਚਿਆਂ ਦਾ ਇੱਕ ਪ੍ਰਸ਼ਨ ਹੁੰਦਾ ਕਿ ਸਰ, ਇਹ ਅਸੀਂ ਪੰਜਾਬ ਪੁਲਿਸ ਦਾ ਪੇਪਰ ਦੇਣਾ ਹੈ, ਅਸੀਂ ਜੀ ਜੇਲ੍ਹ ਵਾਰਡਨ ਦਾ ਪੇਪਰ ਦੇਣਾ ਹੈ, ਅਸੀਂ ਸੀਨੀਅਰ ਅਸਿਸਟੈਂਟ ਦਾ ਪੇਪਰ ਦੇਣਾ, ਅਸੀਂ ਕਲਰਕ ਦਾ, ਪਟਵਾਰੀ ਦਾ, ਜਾਂ ਅਲੱਗ-ਅਲੱਗ ਬੱਚੇ ਮੈਨੂੰ ਮੈਸੇਜ ਕਰਦੇ ਆ। ਤਾਂ ਰਾਜੇ, ਇਹ ਤੁਸੀਂ ਪੰਜਾਬ ਤਾਂ ਮੈਂ ਲਿਖਿਆ ਹੋਇਆ ਇੱਥੇ ਕਿ ਆਲ ਪੰਜਾਬ ਐਗਜ਼ਾਮ, ਜੇਕਰ ਤੁਸੀਂ ਆਪਣਾ ਸੈਂਟਰ ਲੈਵਲ ਦਾ ਵੀ ਕੋਈ ਐਗਜ਼ਾਮ ਦੇਣਾ ਚਾਹੁੰਦੇ ਹੋ ਤਾਂ ਵੀ ਤੁਹਾਡੇ ਵਾਸਤੇ ਇਹ ਜਿਹੜੇ ਕਰੰਟ ਅਫੇਅਰ ਆ ਉਹ ਸਫੀਸ਼ੀਐਂਟ ਹੈ। ਇਹਦੇ 'ਚ ਆਪਾਂ ਇਹ ਨਹੀਂ ਹੈ ਕਿ ਤੁਹਾਨੂੰ ਸਿਰਫ ਇੰਪੋਰਟੈਂਟ ਚੀਜ਼ ਕਰਵਾਈ ਹੋਈ ਹੈ। ਜਿਹੜੀ ਵੀ ਤੁਹਾਨੂੰ ਚੀਜ਼ ਕਰਵਾਈ ਹੋਈ ਹੈ, ਨਾਲ ਉਹਦੇ ਆਪਾਂ ਤੁਹਾਨੂੰ ਫੈਕਟ ਕਰਵਾਏ ਹੋਏ ਆ ਰਾਜੇ। ਇੰਪੋਰਟੈਂਟ ਫੈਕਟ ਵੀ ਹੁੰਦੇ ਜਿਹੜੇ ਨਾਲ, ਜਿਹੜੀ ਤੁਹਾਨੂੰ ਪਤਾ ਲੱਗ ਪ੍ਰਸ਼ਨ ਦੇ ਵਿੱਚੋਂ ਤਾਂ ਜਿਹੜਾ ਪ੍ਰਸ਼ਨ ਤੁਹਾਨੂੰ ਦਿੱਤਾ ਹੋਇਆ ਉਹਦੇ 'ਚ ਤਾਂ ਉਹ ਤਾਂ ਆਉਣਾ ਹੀ ਆਉਣਾ ਗਾ, ਉਹ 'ਚ ਤਾਂ ਕੋਈ ਸ਼ੱਕ ਹੈ ਹੀ ਨਹੀਂ, ਠੀਕ ਹੈ। ਪਰ ਆਪਾਂ ਤਾਂ ਵੀ ਤੁਹਾਨੂੰ ਐਕਸਟਰਾ ਚੀਜ਼ਾਂ ਤਾਂ ਦਿੱਤੀਆਂ ਹੋਈਆਂ ਨਾਲ ਕਿ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿ ਨਾਲ ਨਾਲ ਤੁਹਾਨੂੰ, ਕਿਉਂਕਿ ਜਦੋਂ ਤੁਹਾਨੂੰ ਮੈਂ ਪੀ ਡੀ ਐਫ ਪ੍ਰੋਵਾਈਡ ਕਰਵਾਊਂਗਾ ਰਾਜੇ, ਤਾਂ ਪੀ ਡੀ ਐਫ ਦੇ ਵਿੱਚ ਉਹ ਚੀਜ਼ਾਂ ਮੈਂਸ਼ਨ ਹੋਣਗੀਆਂ ਤੁਹਾਨੂੰ। ਜੇਕਰ ਤੁਹਾਨੂੰ ਮੈਂ ਵੈਸੇ ਹੀ ਤੁਹਾਨੂੰ ਕਰੰਟ ਅਫੇਅਰ ਕਰਵਾਤਾ, ਨਾਲ ਤੁਹਾਨੂੰ ਮੈਂ ਬੋਲ ਕੇ ਕੋਈ ਚੀਜ਼ ਕਰਵਾ ਦਾਂ, ਠੀਕ ਹੈ, ਨਾਲ ਤੁਹਾਨੂੰ ਮੈਂ ਬੋਲ ਕੇ ਕਰਵਾ ਦਾਂ ਕੋਈ ਚੀਜ਼, ਠੀਕ ਹੈ, ਤਾਂ ਉਹਦੇ ਨਾਲ ਕੀ ਹੋ ਜਾਂਦਾ ਰਾਜੇ, ਉਹਦੇ ਨਾਲ ਮੌਕੇ 'ਤੇ ਤੁਹਾਡੇ ਅੱਜ ਉਹ ਫੈਕਟ ਯਾਦ ਰਹਿ ਜਾਊਗਾ ਜਿਹੜਾ ਮੈਂ ਕਰਵਾਊਂਗਾ, ਪਰ ਜਦੋਂ ਤੁਸੀਂ ਕਾਫੀ ਟਾਈਮ ਬਾਅਦ ਜਾ ਕੇ ਉਹ ਦੇਖੋਗੇ ਤਾਂ ਉਦੋਂ ਤੁਹਾਨੂੰ ਉਹ ਫ ਉਹ ਮਤਲਬ ਤੁਸੀਂ ਭੁੱਲ ਜਾਓਗੇ ਉਹ ਚੀਜ਼ਾਂ ਤੋਂ, ਠੀਕ ਹੈ। ਤਾਂ ਕਰਕੇ ਸਾਰੇ ਫੈਕਟ ਤੁਹਾਨੂੰ ਨਾਲ ਹੀ ਲਿਖੇ ਹੋਏ ਹੁੰਦੇ ਆ। ਅਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਰਾਜੇ, ਜਿਹੜਾ ਤੁਹਾਨੂੰ ਬਹੁਤ ਬੱਚੇ ਕਹਿੰਦੇ ਸਰ ਤੁਸੀਂ ਸਲੋਅ ਬਹੁਤ ਪੜ੍ਹਾ ਰਹੇ ਹੋ, ਠੀਕ ਹੈ, ਚਲੋ ਤੁਹਾਡਾ ਵੀ ਕਸੂਰ ਨਹੀਂ ਹੈਗਾ ਰਾਜੇ। ਤਾਂ ਮੈਂ ਤੁਹਾਨੂੰ ਕਿਹਾ ਰਾਜੇ, ਮੈਂ ਨਵੰਬਰ ਦੇ ਫਸਟ ਵੀਕ ਤੱਕ ਤੁਹਾਡਾ ਸਿਲੇਬਸ ਕੰਪਲੀਟ ਕਰਵਾ ਦੂੰਗਾ, ਠੀਕ ਹੈ ਜੀ। ਸਭ ਇਹ ਤੋਂ ਬਾਅਦ ਆਪਾਂ ਟੈਸਟ ਰੱਖ ਲਾਂਗੇ। ਅਤੇ ਬਾਕੀ ਦੇਖੋ, ਮੇਨ ਮਕਸਦ ਹੈਗਾ ਆਪਣਾ ਨਵੰਬਰ ਤੱਕ ਤੁਹਾਨੂੰ ਦੱਸਦਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਕਰੰਟ ਅਫੇਅਰ ਤਾਂ ਤੁਹਾਡੇ ਪੇਪਰ ਤੱਕ ਚੱਲਣਗੇ ਚੱਲਣਗੇ। Punjab G K, math, reasoning, computer, polity, modern history, ਇਹ ਚੀਜ਼ਾਂ ਤੁਹਾਡੀਆਂ ਮੈਂ ਸਾਰੀਆਂ ਕੰਪਲੀਟ ਕਰਵਾ ਦੂੰਗਾ। ਜਿਹੜੇ ਬੱਚਿਆਂ ਨੂੰ ਇੰਗਲਿਸ਼ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਇੰਗਲਿਸ਼ ਵਾਸਤੇ ਤੁਹਾਡੇ ਵਾਸਤੇ ਮੈਂ ਇੰਨਾ ਜ਼ਿਆਦਾ ਜ਼ਬਰਦਸਤ ਕੰਟੈਕਟ ਕੰਟੈਂਟ ਲੈ ਕੇ ਆਇਆ ਰਾਜੇ, ਬਸ ਤੁਸੀਂ ਮੰਨ ਜਾਓਗੇ ਕਿ ਹਾਂਜੀ ਬਾਕੀ ਸਾਨੂੰ ਕੁਝ ਦੱਸਿਆ ਤੁਸੀਂ, ਠੀਕ ਹੈ। ਤਾਂ ਜਿਹੜੀ ਰਾਜੇ ਤੁਹਾਨੂੰ ਮੈਂ ਦੱਸੂਗਾ ਉਹ ਤੁਹਾਨੂੰ ਵੀਡੀਓ 'ਤੇ ਵੀਡੀਓ ਬਣਾ ਕੇ ਦੱਸ ਦੂੰਗਾ ਇੰਗਲਿਸ਼ ਤੁਸੀਂ ਕਰਨੀ ਕਿਵੇਂ ਹੈ, ਠੀਕ ਹੈ ਜੀ। ਅਤੇ ਹੰਡਰਡ ਪਰਸੈਂਟ ਗਾਰੰਟੀ ਇੰਗਲਿਸ਼ 'ਚੋਂ ਪੰਦਰਾਂ ਚੋਂ ਪੰਦਰਾਂ ਨੰਬਰ ਤੁਹਾਡੇ ਜੇ ਨਾ ਆਏ ਮੈਂ ਜ਼ਿੰਮੇਦਾਰ ਉਹਦਾ, ਠੀਕ ਹੈ। ਚਲੋ ਗੱਲਾਂ ਬਹੁਤ ਹੋ ਗਈਆਂ ਅਤੇ ਹੁਣ ਆਪਾਂ ਚੱਲਦੇ ਵੀਡੀਓ 'ਤੇ। ਅਤੇ ਜਿਹੜੀ ਇਸ ਤੋਂ ਪਹਿਲਾਂ ਕਰੰਟ ਅਫੇਅਰ ਆ ਰਾਜੇ, ਉਹਦੀ ਪੀ ਡੀ ਐਫ ਤੁਹਾਨੂੰ ਸਾਰਿਆਂ ਨੂੰ ਮਿਲ ਜੂਗੀ ਅਤੇ ਜੁਲਾਈ ਅਗਸਤ ਦੀ ਜਿਹੜੀ ਮੈਰਾਥਨ ਕਲਾਸ ਉਹ ਵੀ ਤੁਹਾਨੂੰ ਮੈਂ ਪ੍ਰੋਵਾਈਡ ਕਰਵਾ ਦੂੰਗਾ। ਚਲੋ ਜੀ, ਅੱਜ ਪਹਿਲੇ ਪ੍ਰਸ਼ਨ 'ਤੇ ਚੱਲਦੇ ਹਾਂ। ਕੀ ਕਹਿ ਰਹੇ ਨੇ ਪਹਿਲੇ ਪ੍ਰਸ਼ਨ ਦੇ ਵਿੱਚ ਅੱਜ? ਬਾਕੀ ਰਾਜੇ, ਕਿਸੇ ਬੱਚੇ ਨੇ ਫੁੱਲ ਬੈਚ ਲੈਣਾ, ਆਪਣੀ ਆਹ ਐਪ ਹੈਗੀ, ਇਹ ਤੋਂ ਲੈ ਸਕਦੇ ਹੋ ਫੁੱਲ ਬੈਚ ਆਪਣਾ ਦੀਪ ਭੁੱਲਰ ਐਜੂਕੇਸ਼ਨ ਵਾਲਾ ਐਪ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਕਲਾਸ ਪਲੱਸ ਇੱਕ ਕੋਡ ਵੀ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ, ਠੀਕ ਹੈ ਜੀ। ਕੰਟੈਂਟ ਕੀ ਮਿਲੂਗਾ?
ਜਿੰਨੇ ਵੀ ਤੁਹਾਡੇ ਪੇਪਰ ਹੋਣੇ ਆ, ਸਾਰਿਆਂ ਦਾ ਉਹੀ ਤੁਹਾਨੂੰ ਸਿਲੇਬਸ ਕਰਵਾਵਾਂਗੇ ਜਿਹੜਾ ਪੇਪਰ ਦੇ ਵਿੱਚ ਆਊਗਾ ਤੁਹਾਨੂੰ, ਠੀਕ ਹੈ? ਜਿਹੜਾ ਪੇਪਰ ਦੇ ਵਿੱਚ ਆਊ, ਐਕਸਟਰਾ ਤੁਹਾਨੂੰ ਕੁਛ ਵੀ ਨਹੀਂ ਕਰਵਾਵਾਂਗੇ, ਠੀਕ ਹੈ ਜੀ। ਚਲੋ, ਕਹਿੰਦੇ ਜੀ ਭਾਰਤ ਦੇ ਪਹਿਲੇ ਸਵਦੇਸ਼ੀ ਤੌਰ ਤੇ ਵਿਕਸਿਤ ਮਾਈਕਰੋ ਪ੍ਰੋਸੈਸਰ ਚਿੱਪ ਦਾ ਨਾਮ ਕੀ ਹੈਗਾ? ਜੇ ਤੱਕ ਤੁਹਾਨੂੰ ਰਾਜੇ ਪਤਾ ਕਿ ਆਪਾਂ ਪਹਿਲਾਂ ਪੜ੍ਹਦੇ ਹੁੰਦੇ ਸੀ, ਪਹਿਲਾਂ ਆਪਣੇ ਜਦੋਂ ਫਸਟ ਜਨਰੇਸ਼ਨ ਦੇ ਕੰਪਿਊਟਰ ਹੁੰਦੇ ਸੀ, ਉਹਦੇ ਵਿੱਚ ਆਪਾਂ ਬੈਕ ਵੈਕਿਊਮ ਟਿਊਬ ਯੂਜ਼ ਕਰਦੇ ਹੁੰਦੇ ਸੀਗੇ। ਇਹ ਤੋਂ ਬਾਅਦ ਆਪਾਂ ਮਾਈਕਰੋ ਪ੍ਰੋਸੈਸਰ, ਫਿਰ ਆਈ ਸੀ ਆਈ ਸੀ ਹੋ ਗਿਆ ਸੀ, ਫਿਰ ਮਾਈਕਰੋ ਪ੍ਰੋਸੈਸਰ ਹੋ ਗਿਆ ਸੀ। ਕਾਫੀ ਚੀਜ਼ਾਂ ਸੀ ਰਾਜੇ ਜਿਹੜੀਆਂ ਆਪਾਂ ਯੂਜ਼ ਕਰਦੇ ਹੁੰਦੇ ਸੀਗੇ, ਠੀਕ ਹੈ ਜੀ। ਮਾਈਕਰੋ ਪ੍ਰੋਸੈਸਰ ਦਾ ਕੀ ਕੰਮ ਹੁੰਦਾ ਹੈਗਾ? ਸਾਰੇ ਪ੍ਰੋਗਰਾਮ ਨੂੰ ਪ੍ਰੋਸੈਸ ਕਰਨਾ। ਜਿੰਨਾ ਆਪਣਾ ਮਾਈਕ ਪ੍ਰੋਸੈਸਰ ਤਕੜਾ ਹੋਊਗਾ, ਉਨੀ ਹੀ ਆਪਣੇ ਕੰਪਿਊਟਰ ਦੀ ਜਾਂ ਮੋਬਾਇਲ ਦੀ ਜਿਹੜੀ ਸਪੀਡ ਹੋਊਗੀ ਉਹ ਤੇਜ਼ ਹੋਊਗੀ, ਠੀਕ ਹੈ ਜੀ। ਜਦੋਂ ਵੀ ਤੁਸੀਂ ਕੋਈ ਮੋਬਾਇਲ ਦੇਖਦੇ ਹੋ, ਜਿਵੇਂ ਹੁਣ ਆਈਫੋਨ ਆਇਆ, ਇਹ ਆਈਫੋਨ ਵਾਲੇ ਕਹਿੰਦੇ ਜੀ ਅਸੀਂ ਏ ਉੱਨੀ ਪ੍ਰੋ ਚਿੱਪ ਯੂਜ਼ ਕਰਦੇ ਹਾਂ ਕਿ ਉਹਦਾ ਸਪੀਡ ਹੋਰ ਵੀ ਜ਼ਿਆਦਾ ਤੇਜ਼ ਹੋ ਜਾਂਦਾ। ਇਸ ਤਰ੍ਹਾਂ ਤੁਸੀਂ ਦੇਖਦੇ ਹੋਵੋਗੇ। ਤਾਂ ਪਹਿਲੀ ਵਾਰ ਹੋਇਆ ਰਾਜੇ ਆਪਾਂ ਇੰਡੀਆ ਦੇ ਵਿੱਚ ਆਪਦਾ ਸਵਦੇਸ਼ੀ, ਜਿੱਥੇ ਵੀ ਕਿਤੇ ਤੁਹਾਨੂੰ ਆਹ ਸ਼ਬਦ ਮਿਲ ਜੇ, ਇਹਦਾ ਮਤਲਬ ਇਹ ਹੁੰਦਾ ਕਿ ਆਪਾਂ ਇੰਡੀਆ ਦੇ ਵਿੱਚ ਕੋਈ ਚੀਜ਼ ਬਣਾ ਲਈ ਪਹਿਲੀ ਵਾਰ। ਜਿਹੜਾ ਆਪਾਂ ਮਾਈਕਰੋ ਪ੍ਰੋਸੈਸਰ ਬਣਾਇਆ ਰਾਜੇ, ਉਹਦਾ ਨਾਮ ਕੀ ਆ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਹੈ। ਤਾਂ ਉਹ ਮਾਈਕਰੋ ਪ੍ਰੋਸੈਸਰ ਦਾ ਭਾਈ ਨਾਮ ਹੈਗਾ ਜਿਹੜਾ ਉਹ ਹੈਗਾ ਗਾ ਆਪਣਾ ਵਿਕਰਮ। ਸੀ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈ ਜੀ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ, India is first indigenous ਬੱਤੀ ਬਿਟ ਪ੍ਰੋਸੈਸਰ ਚਿੱਪ। ਕਿਹਨੇ ਡਿਵੈਲਪ ਕੀਤਾ ਰਾਜੇ, ਇਹ ਬਣਾਇਆ ਕਿਹਨੇ ਹੈਗਾ, ਉਹ ਵੀ ਤੁਸੀਂ ਯਾਦ ਰੱਖਣਾ। ਇਹ ਬਣਾਇਆ ਭਾਈ ਸਾਹਿਬ ਈਸਰੋ ਨੇ, ਠੀਕ ਹੈ ਜੀ, ਈਸਰੋ ਨੇ ਬਣਾਇਆ ਹੈਗਾ। ਕਾਹਦੇ 'ਚ ਯੂਜ਼ ਕੀਤਾ ਜਾਊਗਾ ਰਾਜੇ ਇਹ? ਇਹ ਆਪਾਂ ਜਿਹੜਾ ਆਪਣਾ ਮਿਸ਼ਨ ਹੋਊਗਾ ਇੱਕ P S L V C ਸੱਠ, ਉਹਦੇ ਵਿੱਚ ਇਹ ਯੂਜ਼ ਕੀਤਾ ਜਾਊਗਾ। ਵਿਕਰਮ ਬੱਤੀ ਹੈ ਜਿਹੜਾ ਉਹ ਇਹਦਾ ਨਾਮ ਹੈਗਾ, ਬੱਤੀ ਬਿੱਟ 'ਤੇ ਇਹ ਕੰਮ ਕਰੂਗਾ, ਠੀਕ ਹੈ ਜੀ। ਇਹ ਚੀਜ਼ਾਂ ਤੁਸੀਂ ਮਤਲਬ ਸਾਰੀਆਂ ਨਿੱਕੇ ਨਿੱਕੇ ਫੈਕਟ ਵੀ ਤੁਸੀਂ ਯਾਦ ਰੱਖਣੇ ਆ। ਜ਼ਰੂਰੀ ਨਹੀਂ ਹੈਗਾ ਪ੍ਰਸ਼ਨ ਇਕੱਲਾ ਇਹਦੇ 'ਚ ਵੀ ਬਣ ਕੇ ਤੁਹਾਡੇ ਪੇਪਰ ਵਿੱਚੋਂ ਆ ਜੇ, ਇੱਥੋਂ ਵੀ ਬਣ ਸਕਦਾ ਗਾ, ਤਾਂ ਕਰਕੇ ਇੰਪੋਰਟੈਂਟ ਫੈਕਟ ਜ਼ਰੂਰ ਦੇਖਿਆ ਕਰੋ ਨਾਲ। ਇਸ ਤੋਂ ਬਾਅਦ ਕਹਿੰਦੇ ਵੀਹਵੇਂ ਨੰਬਰ ਦੀ ਗਲੋਬਲ ਸਸਟੇਨੇਬਲ ਸਮਿਟ। ਸਭ ਤੋਂ ਪਹਿਲਾਂ ਆਪਾਂ ਦੇਖੀਏ ਸਸਟੇਨੇਬਲ ਸ਼ਬਦ ਤੁਹਾਨੂੰ ਕਿਤੇ ਵੀ ਮਿਲ ਗਿਆ ਤਾਂ ਅਸਲ ਦੇ ਵਿੱਚ ਮਤਲਬ ਕੀ ਹੈ। ਹੁਣ ਮੰਨ ਲਓ ਕੋਈ ਵੀ ਬੰਦਾ ਕੋਈ ਜ਼ਮੀਨ ਠੇਕੇ 'ਤੇ ਲੈਂਦਾ ਹੈ, ਕੋਈ ਤੁਸੀਂ ਕੋਈ ਵੀ ਚੀਜ਼ ਠੇਕੇ 'ਤੇ ਲੈ ਲਈ। ਮੰਨ ਲਓ ਮੈਂ ਇੱਕ ਕਿੱਲਾ ਜ਼ਮੀਨ ਦਾ ਠੇਕੇ 'ਤੇ ਲੈ ਲਿਆ, ਕਿੰਨਾ ਲੈ ਕਿੰਨੇ 'ਚ ਲੈ ਲਿਆ ਭਾਈ? ਮੈਂ ਸੱਠ ਹਜ਼ਾਰ ਰੁਪਏ ਨੂੰ ਇੱਕ ਕਿੱਲਾ ਜ਼ਮੀਨ ਦਾ ਠੇਕੇ 'ਤੇ ਲੈ ਲਿਆ, ਠੀਕ ਹੈ। ਹੁਣ ਰਾਜੇ ਜੇਕਰ ਮੈਨੂੰ ਸੱਠ ਹਜ਼ਾਰ ਤੋਂ ਵੱਧ ਇਨਕਮ ਹੋਊਗੀ, ਜੇ ਮੈਨੂੰ ਸੱਤਰ ਹਜ਼ਾਰ ਅੱਸੀ ਹਜ਼ਾਰ ਰੁਪਈਏ ਬਚਣਗੇ, ਫੇਰ ਹੀ ਮੈਨੂੰ ਫਾਇਦਾ ਫਾਇਦਾ ਗਾ, ਜਦੋਂ ਮੈਂ ਇਨਵੈਸਟਮੈਂਟ ਉਹਦੇ ਸੱਠ ਹਜ਼ਾਰ ਕਰੀ ਬੈਠਾਂਗਾ, ਠੀਕ ਹੈ। ਤਾਂ ਸਸਟੇਨੇਬਲ ਚੀਜ਼ਾਂ ਦਾ ਵੀ ਮਤਲਬ ਇਹ ਹੁੰਦਾ ਕਿ ਆਪਾਂ ਘੱਟ ਤੋਂ ਘੱਟ ਖਰਚਾ ਕਰਕੇ ਵੱਧ ਤੋਂ ਵੱਧ ਇਨਕਮ ਕੱਢਣੀ ਹੈ। ਜਿਹੜਾ ਵੀ ਆਪਾਂ ਤਰੀਕਾ ਵਰਤਾਂਗੇ ਇਹ ਚੀਜ਼ ਵਾਸਤੇ ਕਿ ਵੱਧ ਤੋਂ ਵੱਧ ਇਨਕਮ ਕੱਢ ਸਕੀਏ ਆਪਾਂ, ਉਹ ਤਰੀਕਾ ਆਪਣਾ ਸਫੀਸ਼ੀਐਂਟ ਹੋਣਾ ਚਾਹੀਦਾ, ਉਹ ਤਰੀਕਾ ਆਪਣਾ ਵਧੀਆ ਹੋਣਾ ਚਾਹੀਦਾ। ਇਹ ਨਹੀਂ ਹੈਗਾ ਕਿ ਆਪਾਂ ਵੱਧ ਤੋਂ ਵੱਧ ਪਾਣੀ ਵਰਤ ਲਈਏ ਉਹਦੇ ਵਾਸਤੇ, ਰੇਹਾਂ ਸਪਰੇਹਾਂ ਕਰ ਦਈਏ ਉਹ ਚੀਜ਼ਾਂ 'ਤੇ, ਜਿਹਦੇ ਕਰਕੇ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਵੀ ਉਹ ਚੀਜ਼ ਦਾ ਨੁਕਸਾਨ ਆਵੇ। ਉਹ ਚੀਜ਼ ਹੁੰਦਾ ਸਸਟੇਨੇਬਲ ਦਾ। ਜਿਹੜੀ ਹੁਣ ਇਹ ਵੀਹਵੇਂ ਨੰਬਰ ਦੀ ਗਲੋਬਲ ਸਸਟੇਨੇਬਲ ਸਮਿਟ ਹੋਈ ਹੈ, ਇਹਦੇ ਵਿੱਚ ਵੀ ਸਿਰਫ ਇਹੀ ਗੱਲਾਂ 'ਤੇ ਜ਼ੋਰ ਦਿੱਤਾ ਗਿਆ ਹੈਗਾ ਕਿ ਆਪਾਂ ਤਰੱਕੀ ਕਰਨੀ ਹੈ, ਹਰੇਕ ਫੀਲਡ ਦੇ ਵਿੱਚ ਕਰਨੀ ਹੈ। ਇਹ 'ਚ ਗੋਲ ਦਿੱਤੇ ਹੋਏ ਹੁੰਦੇ ਆ, ਸਸਟੇਨੇਬਲ ਗੋਲ, ਅਠਾਰਾਂ ਗੋਲ ਹੁੰਦੇ ਜਿਹੜੇ ਅਲੱਗ-ਅਲੱਗ ਚੀਜ਼ਾਂ ਨੂੰ ਚੀਜ਼ਾਂ ਵਾਸਤੇ ਹੁੰਦਾ, ਕੋਈ ਡੇਅਰੀ ਫਾਰਮ ਵਾਸਤੇ ਹੁੰਦਾ, ਕੋਈ ਪਸ਼ੂਆਂ ਵਾਸਤੇ ਹੁੰਦਾ, ਕੋਈ ਖੇਤੀਬਾੜੀ ਵਾਸਤੇ ਹੁੰਦਾ, ਇਸ ਤਰ੍ਹਾਂ।
ਠੀਕ ਹੈ, ਜਿਹਦੇ ਵਿੱਚ ਸਭ ਕੁਝ ਦੱਸਿਆ ਜਾਂਦਾ ਗਾ। ਤਾਂ ਪਹਿਲਾ ਪ੍ਰਸ਼ਨ ਇਹੀ ਬਣਨਾ ਕਿ ਮੀਟਿੰਗ ਹੋਈ ਕਿੰਨਵੇਂ ਨੰਬਰ ਦੀ ਹੈ? ਵੀਹਵੇਂ ਨੰਬਰ ਦੀ ਹੋਈ ਹੈ। ਦੂਜਾ ਪ੍ਰਸ਼ਨ ਇਹ ਬਣੂਗਾ ਕਿ ਇਹ ਮੀਟਿੰਗ ਹੈ ਜਿਹੜੀ ਹੋਈ ਕਿੱਥੇ ਹੈ? ਤਾਂ ਭਾਈ ਸਾਹਿਬ, ਇਹ ਮੀਟਿੰਗ ਹੋਈ ਹੈ ਆਪਣੀ ਰਾਜਧਾਨੀ ਨਿਊ ਦਿੱਲੀ ਦੇ ਵਿੱਚ। ਠੀਕ ਹੈ ਜੀ, ਕਿੱਥੇ ਹੋਈ ਹੈ ਜੀ? ਨਿਊ ਦਿੱਲੀ ਦੇ ਵਿੱਚ ਜਿਹੜੀ ਇਹ ਮੀਟਿੰਗ ਉਹ ਕੀਤੀ ਗਈ ਹੈ। ਠੀਕ ਹੈ ਜੀ। ਦੂਸਰੀ ਗੱਲ ਰਾਜੇ, ਜਿਹੜੀ ਮੀਟਿੰਗ ਕਰਵਾਉਂਦੀ ਹੈ, ਇਹ ਸੰਸਥਾ ਕਰਵਾਉਂਦੀ ਹੈ ਜੀ C I I, Confederation of Indian Industry। ਹੁਣ ਸੀ ਆਈ ਆਈ ਤੋਂ ਸਭ ਤੋਂ ਵੱਧ ਪ੍ਰਸ਼ਨ ਜਿਹੜਾ ਪੁੱਛਿਆ ਗਿਆ, ਉਹ ਪੁੱਛਿਆ ਗਿਆ ਜੀ ਇਹਦਾ ਪ੍ਰੈਜ਼ੀਡੈਂਟ ਕੌਣ ਹੈਗਾ, ਇਹਦਾ ਪ੍ਰੈਜ਼ੀਡੈਂਟ ਕੌਣ ਆ? ਤਾਂ ਇਹਦਾ ਪ੍ਰੈਜ਼ੀਡੈਂਟ ਹੈਗਾ ਜੀ ਰਾਜੀਵ ਮੇਮਾਨੀ। ਹੈੱਡਕੁਆਟਰ ਕਿੱਥੇ ਹੈ ਇਹਦਾ? ਨਿਊ ਦਿੱਲੀ ਦੇ ਵਿੱਚ। ਫਾਊਂਡ ਕਦੋਂ ਕੀਤੀ ਗਈ ਸੀ? ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸੀ ਆਈ ਆਈ ਦੀ ਆਪਾਂ ਗੱਲ ਕਰ ਰਹੇ ਹਾਂ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਆਹ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਦੋ ਸੌ ਪਰਸੈਂਟ ਮਿਲੂਗਾ, ਦੋ ਸੌ ਪਰਸੈਂਟ। ਕਹਿੰਦੇ ਜੀ ਉਨੱਤੀਵਾਂ ਕੰਟਰੋਲਰ ਜਨਰਲ ਆਫ ਅਕਾਊਂਟ, ਠੀਕ ਹੈ ਜੀ, ਆਫ ਇੰਡੀਆ ਕਿਹਨੂੰ ਚੁਣਿਆ ਗਿਆ ਹੈਗਾ? ਠੀਕ ਹੈ ਜੀ, ਕਿਹਨੂੰ ਚੁਣਿਆ ਗਿਆ ਆਪਾਂ ਤੋਂ ਉਹ ਗੱਲ ਪੁੱਛ ਰਹੇ ਨੇ। ਤੁਸੀਂ ਕੰਟਰੋਲਰ ਆਡੀਟਰ ਆਫ ਜਨਰਲ ਪੁੱਛਿਆ, ਦੇਖਿਆ ਹੋਣਾ ਤੁਸੀਂ ਲਿਖਿਆ ਵਾ। ਠੀਕ ਹੈ ਜੀ, ਉਹ ਹੁੰਦਾ ਕੈਗ ਆਪਣਾ। ਠੀਕ ਹੈ ਜੀ, ਉਵੇਂ ਜਿਵੇਂ ਉਨੱਤੀਵਾਂ Controller General of Account of India ਕਿਹਨੂੰ ਚੁਣਿਆ ਗਿਆ ਹੈਗਾ? ਇਹ ਚੁਣਿਆ ਗਿਆ ਜੀ ਆਪਣਾ ਟੀ ਸੀ ਏ ਕਲਿਆਣੀ ਜੀ ਨੂੰ ਬਣਾਇਆ ਗਿਆ ਹੈਗਾ। ਹੁਣ ਪ੍ਰਸ਼ਨ ਇੱਕ ਤਾਂ ਇਹ ਬਣੂਗਾ ਭਾਈ ਸਾਹਿਬ, ਇਹ ਕਿੰਨੇ ਨੰਬਰ ਦਾ ਬਣ ਗਿਆ ਹੁਣ ਜਿਹੜਾ Controller General of Account of India ਚੁਣਿਆ ਗਿਆ ਹੈਗਾ? ਇਹ ਬਣ ਗਿਆ ਜੀ ਉਨੱਤੀਵੇਂ ਨੰਬਰ ਦਾ। ਆਹ ਲਿਖਿਆ ਹੋਇਆ ਪ੍ਰਸ਼ਨ ਦੇ ਵਿੱਚ, ਇਹ ਚੀਜ਼ ਮੈਂਸ਼ਨ ਕੀਤੀ ਹੋਈ ਹੈ। ਦੂਜਾ ਪ੍ਰਸ਼ਨ, ਕੌਣ ਬਣ ਚੁੱਕਿਆ ਜੀ? ਟੀ ਸੀ ਏ ਕਲਿਆਣੀ ਬਣ ਚੁੱਕੇ ਹੈ। ਤੀਜਾ ਰਾਜੇ ਨੇ ਰਿਪਲੇਸ ਕਿਹਨੂੰ ਕੀਤਾ ਗਾ? ਰਿਪਲੇਸ ਕੀਤਾ ਇਹਨਾਂ ਨੇ ਐਸ ਐਸ ਦੁਬੇ ਨੂੰ। ਕਿਹਨੂੰ ਰਿਪਲੇਸ ਕੀਤਾ ਜੀ? ਐਸ ਐਸ ਦੁਬੇ ਨੂੰ ਰਿਪਲੇਸ ਕੀਤਾਗਾ। ਹੁਣ ਕੌਣ ਬਣ ਗਏ ਜੀ? T C A Kalyani take charges as ਉਨੱਤੀਵਾਂ Controller General of Account। Okay ਜੀ, ਆ ਤੁਸੀਂ ਦੇਖ ਸਕਦੇ ਆ, ਇਹਨਾਂ ਤੋਂ ਪਹਿਲਾਂ ਇਸ ਰੈਂਕ ਦੇ ਉੱਪਰ ਐਸ ਐਸ ਦੁਬੇ ਸੀਗੇ। ਆਪਾਂ ਤੋਂ ਪੁੱਛਿਆ ਜਾ ਸਕਦਾ ਕਿ ਇਸ ਤੋਂ ਪਹਿਲਾਂ ਕਿਹੜੇ ਸੀ, ਅਠਾਈਵੇਂ ਨੰਬਰ ਤੇ ਕੌਣ ਸੀਗੇ? ਠੀਕ ਹੈ ਜੀ। ਇਸ ਤੋਂ ਪਹਿਲਾਂ ਆਪਾਂ ਪਿਛਲੇ ਕਰੰਟ ਅਫੇਅਰਾਂ ਦੇ ਵਿੱਚ ਕਰਕੇ ਗਏ ਆ, ਅਗਸਤ ਦੇ ਕਰੰਟ ਅਫੇਅਰਾਂ ਦੇ ਵਿੱਚ, ਕਿ ਨਵੀਆਂ ਅਪੁਆਇੰਟਮੈਂਟਾਂ ਹੋਈਆਂ ਗਈਆਂ ਕੁਝ। ਕਿਹੜੀਆਂ ਕਿਹੜੀਆਂ ਹੋਈਆਂ ਜੀ? ਸੋਲਰ ਐਨਰਜੀ ਵਾਲੇ ਦੇ ਵਿੱਚ, ਸੈਕੀ ਦੇ ਵਿੱਚ ਆਕਾਸ਼ ਤ੍ਰਿਪਾਠੀ ਜੀ ਨੂੰ ਬਣਾਇਆ ਗਿਆ ਹੈਗਾ ਇਹਦਾ ਹੈੱਡ, ਤੇ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਬਣਾਇਆ ਗਿਆ ਅਨੀਸ਼ ਦਿਆਲ ਸਿੰਘ ਜੀ ਨੂੰ। ਫਸਾਈ ਦਾ ਸੀਈਓ ਕਿਹਨੂੰ ਬਣਾਇਆ ਗਿਆ? ਰਣਜੀਤ ਪੁਨਹਾਨੀ ਨੂੰ। ਅਤੇ ਬਾਕਸਿੰਗ ਫੈਡਰੇਸ਼ਨ ਆਫ ਇੰਡੀਆ the president ਕਿਹਨੂੰ ਬਣਾਇਆ ਗਿਆ ਹੈਗਾ? ਅਜੇ ਸਿੰਘ ਨੂੰ। ਇਹਨਾਂ ਦੇ ਵਿੱਚੋਂ ਪ੍ਰਸ਼ਨ ਤੁਹਾਨੂੰ ਸੌ ਪਰਸੈਂਟ ਦੇਖਣ ਨੂੰ ਮਿਲਣਗੇ ਹੀ ਮਿਲਣਗੇ। ਚਲੋ ਜੀ, ਇਸ ਤੋਂ ਬਾਅਦ ਕਹਿੰਦੇ ਜੀ ਬਾਲ ਵਾਟਿਕਾ ਟੀਵੀ ਚੈਨਲ ਐਂਡ ਦੀਕਸ਼ਾ ਦੋ ਪੁਆਇੰਟ ਜ਼ੀਰੋ। ਕਿਤੇ ਵੀ ਤੁਹਾਨੂੰ ਕਿਸੇ ਚੀਜ਼ ਦੇ ਮਗਰ ਤਿੰਨ ਪੁਆਇੰਟ ਜ਼ੀਰੋ, ਚਾਰ ਪੁਆਇੰਟ ਜ਼ੀਰੋ, ਪੰਜ ਪੁਆਇੰਟ ਜ਼ੀਰੋ ਇਹ ਮਿਲਿਆ ਦਿਖਾਈ ਦਿੰਦਾ ਤਾਂ ਮਤਲਬ ਹੁੰਦਾ ਐਡੀਸ਼ਨ ਹੁੰਦਾ ਗਾ। ਇਹਦਾ ਮਤਲਬ ਇਹ ਦੀਕਸ਼ਾ ਦੋ ਪੁਆਇੰਟ ਜ਼ੀਰੋ ਦੂਸਰਾ ਐਡੀਸ਼ਨ ਹੈ ਦੀਕਸ਼ਾ ਦਾ। ਠੀਕ ਹੈ ਜੀ। ਬਾਲ ਵਾਟਿਕਾ ਟੀਵੀ ਚੈਨਲ ਐਂਡ ਦੀਕਸ਼ਾ ਦੋ ਜਿਹੜਾ ਇਨੀਸ਼ੀਏਟਿਵ ਆ ਰਾਜੇ, ਇਹ ਕਿਹੜੇ ਇੰਸਟੀਟਿਊਸ਼ਨ ਵੱਲੋਂ ਆ ਜਿਹੜਾ ਉਹ ਲਾਂਚ ਕੀਤਾ ਗਿਆ ਹੈਗਾ? ਇਹ ਲਾਂਚ ਕੀਤਾ ਗਿਆ ਜੀ ਆਪਣਾ ਐਨ ਸੀ ਈ ਆਰ ਟੀ। ਜਿਵੇਂ ਆਪਣਾ P S E B Punjab School Education Board ਹੈ, ਉਹ ਜਿਵੇਂ N C E R T ਵੀ ਇੱਕ ਬੋਰਡ ਹੈਗਾ ਜਿਹਦਾ ਹੈੱਡਕੁਆਟਰ ਹੈਗਾ ਨਿਊ ਦਿੱਲੀ ਦੇ ਵਿੱਚ।
ਠੀਕ ਹੈ ਜੀ, N C R T। ਇਕੱਲਾ ਇਹਨਾਂ ਨੇ ਰਾਜੇ ਸਿਰਫ ਇਹ ਦੋ ਇਨੀਸ਼ੀਏਟਿਵ ਨਹੀਂ ਕੀਤੇ, ਚਾਰ ਇਨੀਸ਼ੀਏਟਿਵ ਕੀਤੇ ਆ ਸਾਰੇ ਇਹਨਾਂ ਨੇ ਟੋਟਲ ਲਾਂਚ, ਜਿਨ੍ਹਾਂ ਦੇ ਵਿੱਚੋਂ ਦੋ ਇਨੀਸ਼ੀਏਟਿਵ ਆ ਪਏ ਆ, ਦੋ ਇਨੀਸ਼ੀਏਟਿਵ ਤੁਹਾਨੂੰ ਮੈਂ ਨੀਚੇ ਦਿਖਾ ਦਿੰਦਾ ਗਾ। ਆਹ ਤੁਸੀਂ ਦੇਖ ਸਕਦੇ ਹੋ। ਹਾਂ ਸੱਚ, ਜਿਹੜੇ ਇਨੀਸ਼ੀਏਟਿਵ ਲਾਂਚ ਕੀਤੇ ਆ ਰਾਜੇ, ਇਹ ਲਾਂਚ ਕੀਤੇ ਇਹਨਾਂ ਨੇ ਜਿਹੜਾ ਫਾਊਂਡੇਸ਼ਨ ਡੇ ਹੈਗਾ N C E R T ਦਾ, ਕਿੰਨਵੇਂ ਨੰਬਰ ਦਾ ਜੀ? ਪੈਂਹਠਵੇਂ ਨੰਬਰ ਦਾ। ਉਸ 'ਤੇ ਇਹਨਾਂ ਨੇ ਆ ਕੇ ਇਹ ਲਾਂਚ ਕੀਤੇ ਗਏ ਆ। ਸੋ ਤੋਂ ਪੁੱਛਿਆ ਕਿੰਨਵਾਂ ਐਡੀਸ਼ਨ ਹੈਗਾ? ਪੈਂਹਠਵਾਂ ਐਡੀਸ਼ਨ ਹੋਇਆ ਭਾਈ N C R T ਦਾ। ਦੇਖੋ ਜੀ, ਫਾਊਂਡੇਸ਼ਨ ਡੇ ਕਿੰਨਵੇਂ ਨੰਬਰ ਦਾ? ਪੈਂਹਠਵੇਂ ਨੰਬਰ ਦਾ। ਡਾਇਰੈਕਟਰ ਕੌਣ ਹੈ N C R T ਦੇ? ਡਾਇਰੈਕਟ ਪ੍ਰਸ਼ਨ ਪੁੱਛਿਆ ਜਾਊਗਾ, ਡਾਕਟਰ ਦਿਨੇਸ਼ ਪ੍ਰਕਾਸ਼ ਸਕਲਾਨੀ। ਇਸ ਤੋਂ ਪਹਿਲਾਂ ਇਹਨਾਂ ਨੇ ਇਹਦੇ ਨਾਲ ਹੀ ਰਾਜੇ ਨੇ ਦੋ ਪ੍ਰੋਗਰਾਮ ਹੋਰ ਲਾਂਚ ਕੀਤੇ ਆ, ਪ੍ਰਾਸ਼ਤ ਦੋ ਪੁਆਇੰਟ ਜ਼ੀਰੋ ਅਤੇ ਇੱਕ ਕੀਤਾ ਕਿਤਾਬ ਏਕ ਪੜ੍ਹੇ ਅਨੇਕ। ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਭਾਰਤ ਅਤੇ ਅਮਰੀਕਾ ਦੇ ਵਿਚਕਾਰ, ਸਭ ਤੋਂ ਪਹਿਲਾ ਪ੍ਰਸ਼ਨ ਆਪਾਂ ਤੋਂ ਇਹੀ ਪੁੱਛਿਆ ਜਾਂਦਾ ਕਿ ਯੁੱਧ ਅਭਿਆਸ ਜਿਹੜੀ ਐਕਸਰਸਾਈਜ਼ ਹੈ, ਇਹ ਭਾਰਤ ਅਤੇ ਕਿਹੜੇ ਦੇਸ਼ ਦੇ ਵਿਚਕਾਰ ਕੀਤੀ ਜਾਂਦੀ ਹੈ? ਠੀਕ ਹੈ ਜੀ, ਤਾਂ ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਕਿ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਯੁੱਧ ਅਭਿਆਸ ਜਿਹੜੀ ਐਕਸਰਸਾਈਜ਼ ਹੈ ਉਹ ਕਰੀ ਜਾਂਦੀ ਹੈ। ਇਹ ਕਹਿੰਦੇ ਜੀ ਹੋ ਕਿੱਥੇ ਰਹੀ ਹੈ ਇਹ? ਇਹ ਹੋ ਕਿੱਥੇ ਰਹੀ ਹੈ ਰਾਜੇ? ਇਹ ਹੋ ਰਹੀ ਹੈ ਆਪਣੇ ਬੀ ਨੰਬਰ ਆਪਸ਼ਨ ਦੇ ਵਿੱਚ। ਬੀ ਨੰਬਰ ਆਪਸ਼ਨ ਕਿਹੜੀ ਹੈ ਜੀ? ਫੋਰਟ ਵੇਨਰਾਈਟ, ਅਲਾਸਕਾ ਦੇ ਵਿੱਚ। ਹੁਣ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ ਅਲਾਸਕਾ ਦੇ ਵਿੱਚ, ਅਲਾਸਕਾ ਕਿਹੜੇ ਦੇਸ਼ ਦੇ ਵਿੱਚ ਆ ਜਾਂਦਾ ਗਾ। ਠੀਕ ਹੈ ਜੀ, ਇਸ ਤੋਂ ਇੱਕ ਪੁਆਇੰਟ ਤੁਹਾਨੂੰ ਹੋਰ ਦੱਸਣਾ, ਇੱਕ ਐਕਸਰਸਾਈਜ਼ ਹੋਰ ਆ ਰਾਜੇ, ਉਹਦਾ ਨਾਮ ਹੈਗਾ ਐਕਸਰਸਾਈਜ਼ ਯੁੱਧ ਕੌਸ਼ਲ ਤੀਜਾ ਐਡੀਸ਼ਨ ਹੈ। ਐਕਸਰਸਾਈਜ਼ ਯੁੱਧ ਕੌਸ਼ਲ ਦਾ ਤੀਜਾ ਐਡੀਸ਼ਨ ਹੈ। ਇਹ ਰਾਜੇ ਇੰਡੀਆ ਦੇ ਵਿੱਚ ਹੀ ਕੀਤੀ ਜਾਂਦੀ ਹੈ। ਇਹ ਕਿੱਥੇ ਕੀਤੀ ਗਈ ਹੈ ਜੀ? ਅਰੁਣਾਚਲ ਪ੍ਰਦੇਸ਼ ਦੇ ਵਿੱਚ ਕੀਤੀ ਗਈ ਹੈ। ਹੁਣ ਕਿਤੇ ਮਿਕਸ ਨਾ ਕਰ ਦਿਓ, ਯੁੱਧ ਅਭਿਆਸ ਹੈ ਇਹ, ਯੁੱਧ ਕੌਸ਼ਲ ਹੈ। ਇਹ ਇੰਡੀਆ ਦੀ ਆਪਣੀ ਲੋਕਲ ਐਕਸਰਸਾਈਜ਼ ਆ, ਉਹ ਇੰਟਰਨੈਸ਼ਨਲ ਲੈਵਲ ਤੇ ਹੈ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਆ ਤੁਸੀਂ ਦੇਖ ਸਕਦੇ ਹੋ, Indian U S joint military exercise ਯੁੱਧ ਅਭਿਆਸ ਹਵਾਈ ਸੈਨਾ ਦਾ ਜੇ ਹਵਾਈ ਸੈਨਾ ਦਾ ਇੱਕ ਇਹ ਐਕਸਰਸਾਈਜ਼ ਹੈ, ਬਿਗਨ ਇਨ ਦਾ ਅਲਾਸਕਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਜੀ ਜਿਹੜੀ ਆਪਣੀ ਬੈਡਮਿੰਟਨ ਵਰਲਡ ਚੈਂਪੀਅਨਸ਼ਿਪ ਦੋ ਹਜ਼ਾਰ ਛੱਬੀ ਦੀ ਹੋਈ ਹੈ, ਇਹਨੂੰ ਕੌਣ ਹੋਸਟ ਕਰ ਰਿਹਾ ਹੈਗਾ? ਠੀਕ ਹੈ ਜੀ, ਕੌਣ ਹੋਸਟ ਕਰ ਰਿਹਾ ਆਪਾਂ ਤੋਂ ਇਹ ਪੁੱਛਿਆ। ਹੋਸਟ ਦਾ ਮਤਲਬ ਹੁੰਦਾ ਕਿ ਮੂਹਰੇ ਜੇ ਮਾਈਕ ਜੇ ਫੜ ਕੇ ਕੌਣ ਬੋਲਦਾ ਹੁੰਦਾ, ਕੌਣ ਹੋਸਟ ਕਰ ਰਿਹਾ। ਦੋ ਹਜ਼ਾਰ ਛੱਬੀ ਦੀ ਗੱਲ ਕਰ ਰਿਹਾ ਜੀ ਇਹ, ਦੋ ਹਜ਼ਾਰ ਛੱਬੀ ਦੀ। ਠੀਕ ਹੈ, ਦੋ ਹਜ਼ਾਰ ਪੱਚੀ ਹੁਣ ਵੀ ਹੋਈ ਹੈ, ਉਹ ਨਹੀਂ, ਦੋ ਹਜ਼ਾਰ ਛੱਬੀ ਦੀ। ਕੌਣ ਹੋਸਟ ਕਰ ਰਿਹਾ ਰਾਜੇ ਇਹਨੂੰ? ਇਹਨੂੰ ਹੋਸਟ ਕਰ ਰਿਹਾ ਆਪਣਾ ਭਾਰਤ। ਠੀਕ ਹੈ ਜੀ, ਇਹਨੂੰ ਕੌਣ ਹੋਸਟ ਕਰ ਰਿਹਾ? ਭਾਰਤ ਹੋਸਟ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿੱਥੇ ਹੋਸਟ ਹੋਊਗੀ ਭਾਰਤ ਦੇ ਵਿੱਚ ਰਾਜੇ? ਨਿਊ ਦਿੱਲੀ ਦੇ ਵਿੱਚ। ਨਿਊ ਦਿੱਲੀ ਦੇ ਵਿੱਚ ਹੋਸਟ ਹੈ ਜਿਹੜੀ ਉਹ ਕੀਤੀ ਜਾਊਗੀ। ਇਹ ਇਹਦਾ ਕਿੰਨਵਾਂ ਐਡੀਸ਼ਨ ਹੋਊਗਾ ਰਾਜੇ? ਇਸ ਚੈਂਪੀਅਨਸ਼ਿਪ ਦਾ ਇਸ ਵਾਰ ਉਨੱਤੀਵਾਂ ਐਡੀਸ਼ਨ ਹੋਊਗਾ। ਸੌਰੀ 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 ਇਸ ਚੈਂਪੀਅਨਸ਼ਿਪ ਦਾ ਉਨੱਤੀਵਾਂ ਐਡੀਸ਼ਨ ਹੋ ਗਿਆ ਰਾਜੇ ਐਤਕੀ। ਠੀਕ ਹੈ ਜੀ, ਫਰਾਂਸ ਦੇ ਵਿੱਚ ਹੋ ਗਿਆ ਉਨੱਤੀਵਾਂ ਐਡੀਸ਼ਨ, ਜਿਸ ਵਿੱਚ ਚੀਨ ਪਹਿਲੇ ਨੰਬਰ ਤੇ ਰਿਹਾ ਅਤੇ ਭਾਰਤ ਦਾ ਰੈਂਕ ਸੱਤਵਾਂ ਰਿਹਾ ਹੈਗਾ। ਠੀਕ ਹੈ ਜੀ, ਤਾਂ ਇਸ ਵਾਰ ਕਿੰਨਵਾਂ ਐਡੀਸ਼ਨ ਹੈ ਰਾਜੇ? ਇਸ ਵਾਰ ਹੈਗਾ ਫਿਰ ਇਹਦਾ ਤੀਹਵਾਂ ਐਡੀਸ਼ਨ, ਕਿਉਂਕਿ ਉਨੱਤੀਵਾਂ ਤਾਂ ਹੋ ਗਿਆ ਆਲਰੇਡੀ ਦੋ ਹਜ਼ਾਰ ਪੱਚੀ ਦੇ ਵਿੱਚ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਜੀ ਜਿਹੜੀ ਪਾਪੂਲੇਸ਼ਨ ਹੁੰਦੀ ਹੈ, ਪਾਪੂਲੇਸ਼ਨ ਵੱਧਦੀ ਹੈ, ਠੀਕ ਹੈ ਜੀ, ਉਹਦੇ ਵਾਸਤੇ ਪਾਪੂਲੇਸ਼ਨ ਦੇ ਵਧਣ ਨਾਲ ਜਿਹੜੀ ਜੈਂਡਰ ਇਕੁਐਲਿਟੀ ਹੈ, ਜੈਂਡਰ ਇਕੁਐਲਿਟੀ ਦਾ ਮਤਲਬ ਹੁੰਦਾ ਰਾਜੇ ਕਿ ਔਰਤਾਂ ਨੂੰ ਆਪਾਂ ਘੱਟ ਤਾਕਤਵਰ ਮੰਨਦੇ ਹਾਂ, ਬੰਦਿਆਂ ਨੂੰ ਜ਼ਿਆਦਾ ਤਾਕਤਵਰ ਮੰਨਿਆ ਜਾਂਦਾ। ਉਹ ਜੈਂਡਰ ਇਕੁਐਲਿਟੀ ਹੈ ਜਿਹੜੀ, ਉਹਨੂੰ ਖਤਮ ਕਰਨ ਵਾਸਤੇ ਰਾਜੇ ਇੱਕ ਇਹ ਇਹਨਾਂ ਦੀ ਕੀ ਹੈਗੀ, ਯੂ ਐਨ ਓ ਦਾ ਪਾਰਟ ਹੈ ਕਿ U N F P A, ਠੀਕ ਹੈ ਜੀ। ਅਤੇ ਇਹ ਸੰਸਥਾ ਜਿਹੜੀ ਜੈਂਡਰ ਇਕੁਐਲਿਟੀ 'ਤੇ ਕੰਮ ਕਰਦੀ ਹੈ, ਇਹਨਾਂ ਨੇ ਆਪਦਾ ਬ੍ਰੈਂਡ ਐਂਬੈਸਡਰ ਬਣਾਇਆ ਰਾਜੇ। ਇਹ ਬ੍ਰੈਂਡ ਐਂਬੈਸਡਰ ਕਿਹੜੀ ਐਕਟਰਨੀ ਨੂੰ ਬਣਾਇਆ ਇਹਨਾਂ ਦੇ ਵਿੱਚੋਂ? ਇਹ ਬਣਾਇਆ ਭਾਈ ਇਹਨਾਂ ਨੇ ਕ੍ਰਿਤੀ ਸੈਨਨ ਨੂੰ। ਕਿਹਨੂੰ ਬਣਾਇਆ ਜੀ? ਕ੍ਰਿਤੀ ਸੈਨਨ ਨੂੰ। ਚਾਰ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਅਤੇ ਐਕੂਰੇਟ ਆਨਸਰ ਹੈ, ਆ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ। ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਕਹਿੰਦੇ ਜੀ ਦੋ ਹਜ਼ਾਰ ਪੱਚੀ ਦੇ ਵਿੱਚ ਰਾਮਨ ਮੈਗਸੇਸੇ ਅਵਾਰਡ, ਜਿਹਨੂੰ ਏਸ਼ੀਆ ਦਾ ਨੋਬਲ ਪ੍ਰਾਈਜ਼ ਵੀ ਕਿਹਾ ਜਾਂਦਾ ਗਾ, ਏਸ਼ੀਆ ਦੇਸ਼ਾਂ ਨੂੰ ਇਹ ਨੋਬਲ ਪ੍ਰਾਈਜ਼ ਦਿੱਤਾ ਜਾਂਦਾ ਗਾ, ਫਿਲੀਪਾਈਨ ਦੇ, ਤੁਸੀਂ ਦੱਸੋ ਕਿਹਦੇ ਯਾਦਗਿਰੀ ਦੇ ਵਿੱਚ ਇਹ ਅਵਾਰਡ ਦਿੱਤਾ ਜਾਂਦਾ? ਤੁਸੀਂ ਦੱਸਣਾ, ਚਲੋ ਮੈਨੂੰ ਸਾਰੀਆਂ ਚੀਜ਼ਾਂ ਮੈਂ ਤਾਂ ਨਹੀਂ ਦੱਸੂਗਾ। ਤਾਂ ਰਾਜੇ ਸਭ ਤੋਂ ਮੇਨ ਗੱਲ ਆਪਣੇ ਵਾਸਤੇ ਮੋਸਟ ਇੰਪੋਰਟੈਂਟ ਕਿਉਂ ਆ? ਕਿਉਂਕਿ ਰਾਜੇ ਜਿਹਨੂੰ ਇਹ ਅਵਾਰਡ ਮਿਲਿਆਗਾ ਉਹ ਰਾਜੇ ਆਪਣੀ ਇੰਡੀਆ ਦੀ ਸੰਸਥਾ ਹੈਗੀ। ਕਿਹੜੀ ਸੰਸਥਾ ਜੀ ਉਹ? ਐਜੂਕੇਟ ਗਰਲ। ਇਹਨਾਂ ਨੂੰ ਇਹ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਦੋ ਹਜ਼ਾਰ ਪੱਚੀ ਦਾ ਰਾਮਨ ਮੈਗਸੇਸੇ ਅਵਾਰਡ, ਠੀਕ ਹੈ ਜੀ। ਇਸ ਤੋਂ ਇਲਾਵਾ ਰਾਜੇ ਇੱਕ ਹੈਗੇ ਜੀ ਸ਼ਾਇਨਾ ਅਲੀ, ਜਿਹੜੇ ਕਿ ਮਾਲਦੀਵ ਤੋਂ ਆ, ਉਹਨਾਂ ਨੂੰ ਵੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਇੱਕ ਹੋਰ ਹੈ ਜੀ ਫਲੈਵਨੋ, ਜਿਹੜੇ ਫਿਲੀਪਾਈਨ ਦੇ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ Foundation to Educate Girl Globally India, ਆਹ ਆਪਣਾ ਤੁਹਾਨੂੰ ਦੱਸ ਦਿੱਤਾ, ਇੰਡੀਆ ਦੀ ਸੰਸਥਾ ਜਿਹਨੂੰ ਇਹ ਅਵਾਰਡ ਨਾਲ ਸਨਮਾਨਿਤ ਹੈ ਜਿਹੜਾ ਉਹ ਕੀਤਾ ਗਿਆ ਹੈਗਾ। ਤਾਂ ਹੁਣ ਇੱਕ ਇਫੈਕਟ ਹੋਰ ਹੈਗਾ, ਦੋ ਹਜ਼ਾਰ ਤੇਈ ਦੇ ਵਿੱਚ ਇਹ ਅਵਾਰਡ ਹੈ ਜਿਹੜਾ ਉਹ ਮਿਲਿਆ ਸੀ ਰਵੀ ਕੰਨਨ ਨੂੰ, ਇੰਡੀਅਨ ਸੀ, ਰਵੀ ਕੰਨਨ ਨੂੰ ਮਿਲਿਆ ਸੀ ਦੋ ਹਜ਼ਾਰ ਤੇਈ ਦੇ ਵਿੱਚ। ਜੇਕਰ ਆਪਾਂ ਤੋਂ ਪੁੱਛਣ ਕਿ ਸਭ ਤੋਂ ਪਹਿਲਾਂ ਕਿਹਨੂੰ ਮਿਲਿਆ ਸੀ, ਸਭ ਤੋਂ ਪਹਿਲਾਂ ਇਹ ਅਵਾਰਡ ਉੱਨੀ ਸੌ ਅਠਵੰਜਾ ਦੇ ਵਿੱਚ ਮਿਲਿਆ ਸੀ ਵਿਨੋਬਾ ਭਾਵੇ ਨੂੰ, ਠੀਕ ਹੈ ਜੀ। ਉੱਨੀ ਸੌ ਅਠਵੰਜਾ ਦੇ ਵਿੱਚ ਵਿਨੋਬਾ ਭਾਵੇ ਨੂੰ ਇਹ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਸੀਗਾ। ਇਸ ਤੋਂ ਬਾਅਦ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਜਿਹੜੀ ਦੋ ਹਜ਼ਾਰ ਪੱਚੀ ਦੀ ਹੋਈ ਹੈ, ਇਹਦੇ ਵਿੱਚ ਇੰਡੀਆ ਦਾ ਕਿੰਨਵਾਂ ਰੈਂਕ ਆ? ਆਪਣੇ ਵਾਸਤੇ ਪ੍ਰਸ਼ਨ ਇੰਪੋਰਟੈਂਟ ਤਾਂ ਗਾ ਕਿਉਂਕਿ ਇੰਡੀਆ ਦਾ ਰੈਂਕ ਭਾਈ ਸਾਹਿਬ ਇਹਦੇ ਵਿੱਚ ਪਹਿਲਾ ਆ ਗਿਆ। ਇੰਡੀਆ ਦਾ ਰੈਂਕ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨਵਾਂ ਜੀ? ਪਹਿਲਾ। ਇੱਕ ਪ੍ਰਸ਼ਨ ਤੁਹਾਡੇ ਤੋਂ ਹੋਰ ਪੁੱਛਿਆ ਜਾਊਗਾ, ਵਰਲਡ ਆਰਚਰੀ ਵਰਲਡ ਆਰਚਰੀ ਜਿਹੜੀ ਚੈਂਪੀਅਨਸ਼ਿਪ ਹੋਈ ਹੈ ਦੋ ਹਜ਼ਾਰ ਪੱਚੀ ਦੀ, ਇਹ ਕਿੱਥੇ ਹੋਈ ਹੈ? ਇਹ ਯਾਦ ਕਰ ਲਿਓ, ਪ੍ਰਸ਼ਨ ਵਿੱਚ ਪਾਉਣ ਵਾਲਾ ਰਹਿ ਗਿਆ, ਮੈਂ ਅਗਲੀ ਵੀਡੀਓ ਦੇ ਵਿੱਚ ਕੋਸ਼ਿਸ਼ ਕਰੂੰਗਾ। ਸਾਊਥ ਕੋਰੀਆ, ਸਾਊਥ ਕੋਰੀਆ ਦੇ ਵਿੱਚ ਹੋਈ ਹੈ ਵਰਲਡ ਆਰਚਰੀ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ। ਪਲੀਜ਼ ਯਾਦ ਕਰ ਲਿਓ ਰਾਜੇ। ਜੇ ਕੋਈ ਕੈਂਡੀਡੇਟ ਨੋਟਸ ਬਣਾ ਪੀ ਡੀ ਐਫ ਕਢਾ ਰਿਹਾ ਹੈਗਾ, ਹਜੇ ਮੈਂ ਅਪਡੇਟ ਕੀਤੇ ਨਹੀਂ, ਜਦੋਂ ਕਰਤਾ ਉਹਦੇ ਨਾਲ ਵੀ ਤੁਸੀਂ ਲਿਖ ਸਕਦੇ ਹੋ ਇਹ, ਠੀਕ ਹੈ ਜੀ।
ਤੇ ਇੰਡੀਆ ਨੇ ਰਾਜੇ ਟੋਟਲ ਕਿੰਨੇ ਮੈਡਲ ਜਿੱਤੇ ਇਹਦੇ ਵਿੱਚ? ਇੰਡੀਆ ਨੇ ਟੋਟਲ ਨੜਿਨਵੇਂ ਮੈਡਲ ਜਿੱਤੇ ਆ, ਜਿਹਦੇ ਵਿੱਚੋਂ ਪੰਜਾਹ ਮੈਡਲ ਗੋਲਡ ਜਿੱਤ ਲਏ ਆਪਾਂ। ਠੀਕ ਹੈ ਜੀ। ਕਿੰਨਵੇਂ ਨੰਬਰ ਦੀ ਹੋਈ ਹੈ ਇਹ? ਸੋਲ੍ਹਵੇਂ ਨੰਬਰ ਦੀ ਇਹ ਜਿਹੜੀ ਐਡੀਸ਼ਨ ਹੋਇਆ, ਸੋਲ੍ਹਵੇਂ ਨੰਬਰ ਦਾ ਟੂਰਨਾਮੈਂਟ ਹੈ ਜਿਹੜਾ ਇਹ ਹੋਇਆ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਏਸ਼ੀਅਨ ਸ਼ੂਟਿੰਗ ਜਿਹੜੀ ਆਪਣੀ ਆਹ ਹੈਗੀ, ਜਿਹੜੀ ਮੈਚ ਕਰਾਉਂਦੀ ਹੈ, ਇਹਦਾ ਹੈੱਡਕੁਆਟਰ ਕੁਵੈਤ ਦੇ ਵਿੱਚ ਹੈ ਅਤੇ ਪ੍ਰੈਜ਼ੀਡੈਂਟ ਇਹਦੇ ਹੈਗੇ ਸਲਮਾਨ ਅਲ ਸੁਬਹਾ। ਉੱਨੀ ਸੌ ਛਿਆਹਠ ਦੇ ਵਿੱਚ ਇਹਦੀ ਸਥਾਪਨਾ ਕੀਤੀ ਗਈ ਸੀਗੀ। ਇਸ ਤੋਂ ਬਾਅਦ ਰਾਜੇ ਇੱਕ ਸਕੀਮ ਹੈਗੀ ਦੀਨ ਦਿਆਲ ਲਾਡੋ ਲਕਸ਼ਮੀ ਯੋਜਨਾ। ਇਹ ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ ਕਿਉਂਕਿ ਰਾਜੇ ਜਿਹੜੀ ਇਹ ਸਕੀਮ ਹੈ, ਇਹ ਪਤਾ ਕਿਹਨੇ ਲਾਂਚ ਕੀਤੀ ਹੈ? ਆਪਣੇ ਗਵਾਂਢੀ ਰਾਜ ਨੇ ਲਾਂਚ ਕੀਤੀ ਹੈ। ਜਦੋਂ ਵੀ ਕੋਈ ਚੀਜ਼ ਆਪਣਾ ਗਵਾਂਢੀ ਰਾਜ ਲਾਂਚ ਕਰਦਾ ਤਾਂ ਆਪਣੇ ਵਾਸਤੇ ਮੋਸਟ ਇੰਪੋਰਟੈਂਟ ਬਣ ਜਾਂਦਾ ਹੈ। ਇਹ ਭਾਈ ਹੈਗੀ ਹੈ ਹਰਿਆਣਾ ਨੇ। ਹਰਿਆਣਾ ਕਹਿੰਦਾ ਭਾਈ ਅਸੀਂ ਘਰ ਘਰ ਜਿਹੜੀਆਂ ਲੜਕੀਆਂ ਹੈਗੀਆਂ, ਜਿਨ੍ਹਾਂ ਦੀ ਉਮਰ ਤੇਈ ਸਾਲ ਤੋਂ ਜ਼ਿਆਦਾ ਹੈ, ਉਹਨਾਂ ਨੂੰ ਅਸੀਂ ਕੀ ਕਰਾਂਗੇ ਜੀ? ਇੱਕੀ ਸੌ ਰੁਪਈਆ ਹਰ ਮਹੀਨੇ ਦੇਵਾਂਗੇ। ਪਰ ਇੱਕੀ ਸੌ ਰੁਪਈਆ ਦੇਣ ਲੱਗੇ ਸਾਡੀ ਇੱਕ ਸ਼ਰਤ ਹੈ ਕਿ ਉਹ ਪਰਿਵਾਰ ਦੀ ਜਿਹੜੀ ਇਨਕਮ ਹੈ, ਉਹ ਸਾਲ ਦੀ ਇਨਕਮ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ, ਉਹਨੂੰ ਇਹ ਉਹ ਦਿੱਤਾ ਜਾਊਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰ ਲਈਏ ਰਾਜੇ। ਅਗਲੇ ਪ੍ਰਸ਼ਨ ਦੇ ਵਿੱਚ ਕਹਿ ਰਹੇ ਹੈ ਜੀ ਮਹਾਗੌਰਾ ਫੈਸਟੀਵਲ। ਕਿਹੜਾ ਗੌਰਾ ਫੈਸਟੀਵਲ ਜੀ? ਮਹਾਗੌਰਾ ਫੈਸਟੀਵਲ ਹੈ ਜਿਹੜਾ ਇਹ ਸੈਲੀਬ੍ਰੇਟ ਕੀਤਾ ਗਿਆ ਹੈਗਾ। ਕਿੱਥੇ ਸੈਲੀਬ੍ਰੇਟ ਕੀਤਾ ਗਿਆ ਜੀ? ਇਹ ਕੀਤਾ ਗਿਆ ਨੇਪਾਲ ਦੇ ਵਿੱਚ। ਨੇਪਾਲ ਦੇ ਵਿੱਚ ਇਹ ਸੈਲੀਬ੍ਰੇਟ ਕੀਤਾ ਗਿਆ ਹੈਗਾ। ਠੀਕ ਹੈ ਜੀ। ਇੰਪੋਰਟੈਂਟ ਤਿਉਹਾਰ ਹੈਗਾ, ਤਾਂ ਕਰਕੇ ਕਿਸੇ ਵੀ ਬੱਚੇ ਨੇ ਇਹਨੂੰ ਛੱਡਣਾ ਨਹੀਂ ਹੈਗਾ। ਇਸ ਤੋਂ ਬਾਅਦ ਇਲੈਕਟ੍ਰੋਨਿਕ ਬੱਸਾਂ ਦੀ ਗਿਣਤੀ ਦੇ ਮਾਮਲੇ ਵਿੱਚ ਭਾਰਤ ਦਾ ਕਿਹੜਾ ਰਾਜ ਜਾਂ ਯੂਟੀ ਪਹਿਲੇ ਸਥਾਨ 'ਤੇ ਹੈ? ਇਹ ਤਾਂ ਬੱਚੇ ਬੱਚੇ ਨੂੰ ਪਤਾ ਹੋਣਾ ਰਾਜੇ। ਇਹਦਾ ਆਨਸਰ ਦਿੱਲੀ ਹੈਗਾ। ਦਿੱਲੀ ਦੇ ਵਿੱਚ ਸਭ ਤੋਂ ਜ਼ਿਆਦਾ ਇਲੈਕਟ੍ਰੋਨਿਕ ਬੱਸਾਂ ਹੈਗੀਆਂ। ਠੀਕ ਹੈ ਜੀ। ਇਹ ਤਾਂ ਇਕੱਲੇ ਇਕੱਲੇ ਬੱਚੇ ਨੂੰ ਪਤਾ ਹੋਊਗਾ, ਇਹਦੇ ਬਾਰੇ ਤਾਂ ਕੋਈ ਦੱਸਣ ਦੀ ਲੋੜ ਹੀ ਨਹੀਂ ਹੈਗੀ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਭਾ ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਦੀ ਇੱਕੋ ਇੱਕ, ਭਾਰਤ ਦੀ ਆਪਦੀ ਖੁਦ ਦੀ ਇੱਕ ਇੱਕੋ ਇੱਕ ਟੈਨਿਸ ਪ੍ਰੀਮੀਅਰ ਲੀਗ ਹੈ ਜਿਹੜੀ, ਇਹ ਕਿੱਥੇ ਆਯੋਜਿਤ ਕੀਤੀ ਜਾਵੇਗੀ? ਤਾਂ ਇਹ ਆਯੋਜਿਤ ਕੀਤੀ ਜਾਵੇਗੀ ਜੀ ਆਪਣੇ ਅਹਿਮਦਾਬਾਦ ਦੇ ਵਿੱਚ। ਕਿੱਥੇ ਆਯੋਜਿਤ ਕੀਤੀ ਜਾਵੇਗੀ ਜੀ? ਆਪਣੇ ਅਹਿਮਦਾਬਾਦ ਦੇ ਵਿੱਚ। ਜਿਹੜੇ ਪ੍ਰਸ਼ਨ ਆ ਜੀ ਵਨ ਲਾਈਨਰ ਹੋਣਗੇ, ਉਹ ਆਪਾਂ ਵਨ ਲਾਈਨਰ ਦੇ ਵਿੱਚ ਹੀ ਉਹਨਾਂ ਨਿਬੇੜ ਦਾਂਗੇ। ਹੁਣ ਇਹ ਜਿਹੜੀ ਟੈਨਿਸ ਪ੍ਰੀਮੀਅਰ ਲੀਗ ਆ ਆਪਣੀ, ਠੀਕ ਹੈ, ਇਹਦੀ ਸਥਾਪਨਾ ਕਦੋਂ ਹੋਈ ਸੀ? ਇਹਦੀ ਸਥਾਪਨਾ ਹੋਈ ਸੀ ਭਾਈ ਉੱਨੀ ਸੌ ਵੀਹ ਦੇ ਵਿੱਚ। ਹੈੱਡਕੁਆਟਰ ਨਿਊ ਦਿੱਲੀ ਦੇ ਵਿੱਚ ਹੈ। ਪ੍ਰੈਜ਼ੀਡੈਂਟ ਇਹਦੇ ਹੈਗੇ ਆ ਉਹ ਅਨਿਲ ਜੈਨ ਹੈਗੇ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਨੈਸ਼ਨਲ ਨਿਊਟ੍ਰੀਸ਼ਨ ਵੀਕ ਹੈ ਜਿਹੜਾ, ਇਹ ਆਪਾਂ ਹਰ ਸਾਲ ਮਨਾਉਂਦੇ ਆ, ਇਹ ਕਿੰਨੀ ਤਰੀਕ ਨੂੰ ਮਨਾਇਆ ਜਾਂਦਾ ਹੈਗਾ? ਮੋਸਟ ਮੋਸਟ ਇੰਪੋਰਟੈਂਟ ਪ੍ਰਸ਼ਨ ਹੈ ਇਹ ਇੱਕ। ਬਾਕੀ ਜਿੰਨੇ ਵੀ ਤੁਹਾਨੂੰ ਮੈਂ ਕਰਵਾਉਣਾ ਹੁੰਦਾ ਜੀ, ਸਾਰੀ ਮੋਸਟ ਇੰਪੋਰਟੈਂਟ ਹੁੰਦੇ ਆ। ਜਿਹੜੇ ਮੈਨੂੰ ਪੱਕਾ ਪਤਾ ਹੁੰਦਾ ਹੈਗਾ, ਜਿਹੜੇ ਮੈਂ ਲਿਖ ਕੇ ਵੀ ਤੁਹਾਨੂੰ ਦੇ ਸਕਦਾ ਕਿ ਆਹ ਪ੍ਰਸ਼ਨ ਤੁਹਾਨੂੰ ਪੱਕੇ ਹੀ ਪੇਪਰ ਵਿੱਚ ਮਿਲਣਗੇ, ਪੱਕੇ ਹੀ। ਠੀਕ ਹੈ। ਉਹ ਤਾਂ ਮੈਂ ਬਸ ਮੈਂ ਸਮਝ ਜਿਵੇਂ ਤੁਹਾਨੂੰ ਆਹ ਪ੍ਰਸ਼ਨ ਪੱਕਾ ਪੇਪਰ ਦੇ ਵਿੱਚ ਮਿਲੂਗਾ, ਮਿਲਣਗੇ ਤਾਂ ਆਪਣੇ ਸਾਰੇ ਜਿਹੜੇ ਮੈਨੂੰ ਪੱਕਾ ਪਤਾ, ਜਿਹੜੇ ਤੁਹਾਨੂੰ ਲਿਖ ਕੇ ਵੀ ਦੇ ਸਕਦਾ ਕਿ ਯਾਰ ਆਹ ਤਾਂ ਪੱਕੇ ਆਉਣਗੇ। ਇੱਕ ਇਹ ਪ੍ਰਸ਼ਨ ਇਹ ਵੀਡੀਓ ਦੇ ਵਿੱਚ, ਇੱਕ ਜਿਹੜਾ ਤੁਹਾਨੂੰ ਕਰਵਾਇਆ ਹੈਗਾ ਕਿ ਉਨੱਤੀਵੇਂ ਨੰਬਰ ਦਾ ਜਨਰਲ ਅਕਾਊਂਟ ਆਫ ਇੰਡੀਆ ਕੌਣ ਬਣ ਗਿਆ।
ਠੀਕ ਹੈ ਜੀ। ਇਹ ਦੋ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਹੰਡਰਡ ਪਰਸੈਂਟ ਆਉਣਗੇ, ਠੀਕ ਹੈ ਜੀ। ਉਵੇਂ ਜਿਵੇਂ ਨਿਊਟ੍ਰੀਸ਼ਨ ਵੀਕ ਵਾਲਾ ਜਿਹੜੇ ਮੈਂ ਦੂਜੇ ਨੰਬਰ 'ਤੇ ਗੱਲ ਕਰ ਰਿਹਾ ਹੈਗਾ। ਤਾਂ ਇਹ ਭਾਈ ਕਦੋਂ ਮਨਾਇਆ ਜਾਂਦਾ ਗਾ? ਇੱਕ ਤੋਂ ਲੈ ਕੇ ਸੱਤ ਸਤੰਬਰ ਤੱਕ ਇਹ ਦਿਵਸ ਆ ਜਿਹੜਾ ਉਹ ਮਨਾਇਆ ਜਾਂਦਾ ਗਾ। ਹੁਣ ਇਹਦਾ ਇੰਪੋਰਟੈਂਟ ਤਾਂ ਹੈਗਾ ਗਾ, ਪਰ ਜਿੰਨਾ ਇੰਪੋਰਟੈਂਟ ਦਾ ਵੀਕ ਆ ਉਸ ਤੋਂ ਜ਼ਿਆਦਾ ਇੰਪੋਰਟੈਂਟ ਦਾ ਥੀਮ ਹੈਗਾ। ਥੀਮ ਕੀ ਹੈ ਜੀ? Complete guide to eat right for better life, ਜਿਹੜਾ ਲਿਖਿਆ ਹੋਇਆ ਰਾਜੇ, ਆ ਇਹਦਾ ਥੀਮ ਹੈਗਾ, ਯਾਦ ਰੱਖਣੀ ਹੈ ਭਾਈ ਸਾਹਿਬ ਇਹ ਗੱਲ, ਠੀਕ ਹੈ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਕਹਿੰਦੇ ਜੀ ਪਹਿਲੀ ਵਾਰ ਹੋਇਆਗਾ ਕਿ ਇੰਡੀਆ ਭਾਰਤ ਨੂੰ ਇੰਟਰਪੋਲ ਦੁਆਰਾ ਪਰਪਲ ਨੋਟਿਸ ਜਾਰੀ ਕੀਤਾ ਗਿਆ। ਇੰਟਰਪੋਲ ਜਿਹੜੀ ਇੱਕ ਦੁਨੀਆ ਦੀ ਪੁਲਿਸ ਕਹਿ ਸਕਦੇ ਹਾਂ ਜਿਹਨੂੰ ਆਪਾਂ, ਠੀਕ ਹੈ ਜੀ, ਦੁਨੀਆ ਦੀ ਪੁਲਿਸ। ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਕਿ ਇੰਟਰਪੋਲ ਦੇ ਵਿੱਚ ਸ਼ਾਮਲ ਹੋਣ ਵਾਲਾ ਭਾਰਤ ਕਿੰਨਵੇਂ ਨੰਬਰ ਦਾ ਦੇਸ਼ ਹੈਗਾ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਰਾਜੇ ਮੈਨੂੰ, ਠੀਕ ਹੈ। ਤਾਂ ਜਿਹੜੇ ਇੰਟਰਪੋਲ ਆ ਰਾਜੇ, ਉਹਨੇ ਇੱਕ ਪਰਪਲ ਨੋਟਿਸ ਹੈ ਜਿਹੜਾ ਉਹ ਭਾਰਤ ਨੂੰ ਸੈਂਡ ਕੀਤਾ ਹੈਗਾ, ਠੀਕ ਹੈ ਜੀ। ਇਹ ਇੰਟਰ ਇਹ ਨੋਟਿਸ ਕੋਈ ਨਹੀਂ ਹੈਗੀ, ਕੋਈ ਵਾਰਨਿੰਗ ਦੇਤੀ ਇਹਨਾਂ ਨੂੰ। ਆਪਣੀ ਜਿਹੜੀ ਈਡੀ ਹੈ ਰਾਜੇ, ਇੱਕ ਆਪਣੀ ਸੰਸਥਾ ਈਡੀ ਹੈ, ਇਨਫੋਰਸਮੈਂਟ ਡਿਵੈਲਪਮੈਂਟ, ਇਹ ਰਾਜੇ ਜਿਹੜੀ ਸੰਸਥਾ ਤੁਹਾਨੂੰ ਪਤਾ ਹੋਣਾ, ਆਪਾਂ ਕਦੇ ਸੁਣਿਆ ਹੋਣਾ, ਈਡੀ ਦਾ ਛਾਪਾ ਪੈ ਗਿਆ ਜੀ, ਈਡੀ ਨੇ ਇੰਨੇ ਕਰੋੜਾਂ ਰੁਪਏ ਚੱਕ ਲਏ, ਠੀਕ ਹੈ। ਜਿਹੜਾ ਬੰਦਾ ਰਿਸ਼ਵਤਖੋਰੀ ਜਾਂ ਕਾਲਾ ਧਨ ਰੱਖੀ ਬੈਠਾ, ਈਡੀ ਉਹਦੇ 'ਤੇ ਛਾਪਾ ਮਾਰਦੀ ਹੈ, ਹੈ ਨਾ। ਵੋਟਾਂ ਵੋਟਾਂ ਵੇਲੇ ਈਡੀ ਬਾਹਲੇ ਸੈਂਟਰ ਦੇ ਅੰਦਰ ਮੋਦੀ ਸਾਹਿਬ ਦੇ, ਤਾਂ ਇਹਨਾਂ ਹਰੇਕ ਦੇ ਘਰੇ ਈਡੀ ਵਾੜ ਦਿੰਦੇ ਸੀ ਇਹ, ਠੀਕ ਹੈ ਜੀ। ਤਾਂ ਜਿਹੜੀ ਈਡੀ ਹੈ ਰਾਜੇ, ਠੀਕ ਹੈ, ਨਵੀਨ ਇਹਦਾ ਉਹ ਹੈਗਾ ਡੀ ਜੀ ਹੈਗਾ ਈਡੀ ਦਾ। ਇਹਨਾਂ ਨੇ ਕਿਹਾ ਕਿ ਸਾਨੂੰ ਪਰਪਲ ਨੋਟਿਸ ਜਾਰੀ ਕਰੋ ਜੀ। ਪਰਪਲ ਨੋਟਿਸ ਦਾ ਮਤਲਬ ਇਹ ਹੈ ਰਾਜੇ, ਜਿਹੜਾ ਆਪਣੇ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਪੈਸੇ ਪੂਸੇ ਲਾਈ ਜਾਂਦੇ ਲੋਕ ਟ੍ਰੇਡਿੰਗ ਦੇ ਵਿੱਚ, ਇੱਥੇ ਕਾਲਾ ਧਨ ਆ ਜਿਹੜਾ ਉਹਨੂੰ ਵਾਈਟ ਕਰ ਦਿੱਤਾ ਜਾਂਦਾ ਹੈਗਾ, ਠੀਕ ਹੈ ਜੀ। ਕਾਲਾ ਧਨ ਨੂੰ ਵਾਈਟ ਕਰ ਦਿੱਤਾ ਜਾਂਦਾ, ਇਨਵੈਸਟਮੈਂਟ ਦਿਖਾ ਦਿੱਤੀ ਜਾਂਦੀ ਹੈ। ਤਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਇੰਟਰਪੋਲ ਨੂੰ ਕਿਹਾ ਸੀ ਈਡੀ ਨੇ ਕਿ ਭਾਈ ਸਾਨੂੰ ਪਰਪਲ ਨੋਟਿਸ ਜਾਰੀ ਕਰੋ ਕਿ ਅਸੀਂ ਇਹ ਚੀਜ਼ਾਂ 'ਤੇ ਰੋਕ ਲਾ ਸਕੀਏ। ਇਹਨਾਂ ਨੇ ਇਹ ਪੁੱਛ, ਪਹਿਲਾ ਪ੍ਰਸ਼ਨ ਤਾਂ ਇਹੀ ਬਣੂਗਾ ਕਿ ਜਿਹੜੀ ਆਪਣੀ ਇੰਟਰਪੋਲ ਹੈ ਇਹਨੇ ਭਾਰਤ ਨੂੰ ਕਿਹੜਾ ਨੋਟਿਸ ਜਾਰੀ ਕੀਤਾ ਹੈਗਾ? ਤੁਸੀਂ ਕਹਿਣਾ ਜੀ ਪਰਪਲ ਨੋਟਿਸ ਜਾਰੀ ਕੀਤਾ ਹੈਗਾ, ਠੀਕ ਹੈ ਜੀ। ਦੂਜਾ ਪੁੱਛਣਗੇ ਕਿ ਇਹਦਾ ਹੈੱਡਕੁਆਟਰ ਕਿੱਥੇ ਹੈ? ਹੈੱਡਕੁਆਟਰ ਹੈਗਾ ਇਹਦਾ ਲਿਓਨ ਦੇ ਵਿੱਚ, ਠੀਕ ਹੈ ਜੀ। ਬੀ ਨੰਬਰ ਆਪਸ਼ਨ ਤੁਹਾਡਾ ਬਿਲਕੁਲ ਐਕੂਰੇਟ ਆਨਸਰ ਹੈ ਇਹਦਾ, ਠੀਕ ਹੈ ਜੀ। ਆਹ ਈਡੀ ਬਾਰੇ ਲਿਖਿਆ ਹੋਇਆ ਦੇਖੋ ਜੀ, ਪਰਪਲ ਨੋਟਿਸ ਜਾਰੀ ਕੀਤਾ ਈਡੀ ਨੂੰ, ਠੀਕ ਹੈ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇੰਟਰਪੋਲ ਦੀ, ਇੰਟਰਪੋਲ ਦਾ ਜਿਹੜਾ ਹੈੱਡਕੁਆਟਰ ਹੈਗਾ ਉਹ ਹੈਗਾ ਜੀ ਲਿਓਨ ਫਰਾਂਸ ਦੇ ਵਿੱਚ, ਤੇ ਇਹਦੇ ਪ੍ਰੈਜ਼ੀਡੈਂਟ ਕੌਣ ਹੈ ਜੀ? ਅਹਿਮਦ ਨਾਸਰ ਅਲ ਰੈਸੀ। ਪ੍ਰੈਜ਼ੀਡੈਂਟ ਤੋਂ ਵੀ ਹੰਡਰਡ ਪਰਸੈਂਟ ਪ੍ਰਸ਼ਨ ਬਣੂਗਾ ਹੀ ਬਣੂਗਾ, ਠੀਕ ਹੈ ਜੀ। ਇੰਟਰਪੋਲ ਤੋਂ ਵੀ ਤੀਸਰਾ ਪ੍ਰਸ਼ਨ ਇਹ ਹੈ ਵੀਡੀਓ ਦੇ ਵਿੱਚ ਜਿਹੜਾ ਪੱਕਾ ਹੀ ਆਊਗਾ ਪੇਪਰ ਦੇ ਵਿੱਚ, ਠੀਕ ਹੈ ਜੀ। ਹੁਣ ਜੇ ਆਪਾਂ ਇੱਥੇ ਆਪਾਂ ਗੱਲ ਕੀਤੀ ਹੈ ਸਾਰੀ ਰਾਜੇ ਇੰਟਰਪੋਲ ਦੀ, ਹੁਣ ਆਪਾਂ ਗੱਲ ਕਰ ਲਈਏ ਈਡੀ ਬਾਰੇ। ਤੇ ਈਡੀ ਦੀ ਸਥਾਪਨਾ ਹੋਈ ਸੀ ਉੱਨੀ ਸੌ ਛਪੰਜਾ ਦੇ ਵਿੱਚ, ਹੈੱਡਕੁਆਟਰ ਨਿਊ ਦਿੱਲੀ ਦੇ ਵਿੱਚ। ਰਾਹੁਲ ਨਵੀਨ ਮੈਂ ਤੁਹਾਨੂੰ ਹੁਣੀ ਦੱਸ ਕੇ ਗਿਆ ਕਿ ਇਹ ਡਾਇਰੈਕਟਰ ਜਨਰਲ ਹੈਗੇ, ਠੀਕ ਹੈ। ਇੰਟਰਪੋਲ ਦੇ ਅਹਿਮਦ ਨਾਸਰ ਅਲ ਰੈਸੀ ਹੈ ਤੇ ਇਹਦੇ ਰਾਹੁਲ ਨਵੀਨ, ਦੋਨਾਂ ਦੇ ਹੈੱਡਕੁਆਟਰ, ਦੋਨਾਂ ਦੇ ਪ੍ਰੈਜ਼ੀਡੈਂਟ ਯਾਦ ਹੋਣੇ ਚਾਹੀਦੇ ਆ। ਫਾਊਂਡੇਸ਼ਨ ਡੇ ਨਹੀਂ ਯਾਦ ਰੱਖਣਾ ਨਾ ਰੱਖੋ, ਕਦੇ ਇਹ ਤੋਂ ਪ੍ਰਸ਼ਨ ਬਣਿਆ ਨਹੀਂ ਹੈਗਾ ਅੱਜ ਤੱਕ।
ਠੀਕ ਹੈ ਜੀ, ਚਲੋ। ਕਹਿੰਦੇ I T I A T A, ਠੀਕ ਹੈ ਜੀ, ਇਹਦੇ ਵਿੱਚ ਸ਼ਾਮਲ ਹੋਣ ਵਾਲਾ ਹੋਣ ਵਾਲੀ ਭਾਰਤ ਦੀ ਚੌਥੀ ਏਅਰਲਾਈਨ ਕੌਣ ਬਣ ਗਈ? ਤਾਂ ਇਹ ਬਣ ਗਈ ਰਾਜੇ ਏਅਰ ਇੰਡੀਆ ਐਕਸਪ੍ਰੈਸ। ਇਹ ਸੰਸਥਾ ਕੰਮ ਕੀ ਕਰਦੀ ਹੈ? ਇਹ ਰਾਜੇ ਜਿਹੜੀ ਆਪਣੀਆਂ ਏਅਰ ਸੰਸਥਾਵਾਂ ਨੂੰ ਤੁਸੀਂ ਦੇਖਿਆ ਹੋਣਾ ਕਿ ਕਾਫੀ ਸਮਾਂ ਪਹਿਲਾਂ ਕਿੰਨੀਆਂ ਘਟਨਾਵਾਂ ਹੋ ਗਈਆਂ ਜਿਹ 'ਚ ਜਹਾਜ਼ ਕ੍ਰੈਸ਼ ਹੋ ਗਏ, ਠੀਕ ਹੈ ਜੀ, ਬਹੁਤ ਕੁਛ ਹੋਇਆ, ਕਿੰਨੇ ਲੋਕਾਂ ਦੀ ਜਾਨ ਚਲੀ ਗਈ। ਤਾਂ ਜਿਹੜੀ ਰਾਜੇ ਇਹ ਆਪਣੀ ਆਈ ਏ ਟੀ ਏ ਹੈ, ਇਹ ਸੰਸਥਾ ਜਿਹੜੀ ਸਮੇਂ ਸਮੇਂ 'ਤੇ ਜਹਾਜ਼ਾਂ ਦੀ ਚੈਕਿੰਗ ਕਰੂਗੀ ਤੇ ਉਹਨਾਂ ਨੂੰ ਦੱਸੂਗੀ ਇਹਦੇ ਵਿੱਚ ਕੀ ਕਮੀਆਂ, ਕਿਹੜੀਆਂ ਕਮੀਆਂ ਤੁਸੀਂ ਦੂਰ ਕਰਨੀਆਂ, ਕੀ ਕੀ ਨਵੀਆਂ ਚੀਜ਼ਾਂ ਇਹਦੇ ਵਿੱਚ ਐਡ ਕਰਨੀਆਂ, ਉਹਦੇ ਬਾਰੇ ਇਹਨਾਂ ਨੂੰ ਜਾਣੂ ਕਰਵਾਇਆ ਕਰੂਗੀ। ਠੀਕ ਹੈ ਜੀ, ਏਅਰ ਇੰਡੀਆ ਐਕਸਪ੍ਰੈਸ ਆ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਜੇ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਕਹਿੰਦੇ ਜੀ ਸੰਯੁਕਤ ਰਾਸ਼ਟਰ ਦੁਆਰਾ ਸੁਰੱਖਿਆ ਪਰਿਸ਼ਦ ਨੇ ਕਿਸ ਦੇਸ਼ ਦੇ ਵਿੱਚ ਸ਼ਾਂਤੀ ਰੱਖਿਅਕ ਕਾਰਜਾਂ ਨੂੰ ਖਤਮ ਕਰਨ ਦਾ ਫੈਸਲਾ ਦਿੱਤਾ? ਬਸ ਸਿੱਧਾ ਵਨ ਲਾਈਨਰ 'ਚ ਯਾਦ ਕਰ ਲਿਓ ਕਿ ਪੀਸ ਕੀਪਿੰਗ ਆਪਰੇਸ਼ਨ ਸੀ ਜਿਹੜਾ ਰਾਜੇ ਯੂ ਐਨ ਸਿਕਿਉਰਿਟੀ ਕੌਂਸਲ ਨੇ ਚਲਾਇਆ ਸੀ, ਉਹਨੂੰ ਇਹ ਬੰਦ ਕਰਨ ਜਾ ਰਹੇ ਆ ਹੁਣ। ਕਿਹੜੇ ਦੇਸ਼ ਦੇ ਵਿੱਚ ਚਲਾਇਆ ਸੀ ਜੀ? ਲੈਬਨਾਨ ਦੇ ਵਿੱਚ ਚਲਾਇਆ ਸੀਗਾ, ਲੈਬਨਾਨ। ਠੀਕ ਹੈ ਜੀ, ਇੱਥੇ ਚਲਾਇਆ ਸੀਗਾ। ਬਸ ਇੰਨੀ ਯਾਦ ਕਰ ਲਓ, ਵਨ ਲਾਈਨਰ ਪ੍ਰਸ਼ਨ ਹੈ। ਅੱਜ ਦਾ ਆਪਣੇ ਦਾ ਲਾਸਟ ਪ੍ਰਸ਼ਨ ਹੈ ਵੀਡੀਓ ਦਾ। ਕਹਿੰਦੇ ਜੀ ਇਹਦੇ 'ਚ ਇੱਕ ਤੋਂ ਲੈ ਕੇ ਤਿੰਨ ਤਰੀਕ ਤੱਕ ਦੇ ਕਰੰਟ ਅਫੇਅਰ ਹੈਗੇ, ਇੱਕ ਦਿਨ ਦੇ ਛੇ ਕਰੰਟ ਅਫੇਅਰ ਬਣਦੇ ਉਸ ਹਿਸਾਬ ਤੇ ਤੁਹਾਡੇ, ਹੈ ਨਾ। ਦਾ ਸੁਪਰੀਮ ਕੋਰਟ ਇੰਪੋਇੰਟ ਅਪੁਆਇੰਟਡ, ਠੀਕ ਹੈ ਜੀ, ਕਹਿੰਦੇ ਜਿਹੜੀ ਸੁਪਰੀਮ ਕੋਰਟ ਆ ਰਾਜੇ, ਉਹਨਾਂ ਨੇ ਕੀ ਕੀਤਾ ਗਾ? ਸੁਪਰੀਮ ਕੋਰਟ ਦੁਆਰਾ ਜਿਹੜੇ ਮਾਹਿਰ ਹੈਗੇ, ਉਹਨਾਂ ਦੇ ਇੱਕ ਪੈਨਲ ਨੇ ਕਿਹਾ ਹੈਗਾ ਕਿ ਭਾਈ ਇੱਕ ਰੁੱਖ ਹੈ, ਕਿਹੜਾ ਰੁੱਖ ਹੈ, ਉਹ ਰੁੱਖ 'ਤੇ ਇਹਨਾਂ ਨੇ ਚੰਗੀ ਤਰ੍ਹਾਂ ਪਾਬੰਦੀ ਲਾਤੀ ਕਿ ਇਹ ਰੁੱਖ ਭਾਈ ਆਪਣੇ ਇੰਡੀਆ ਦੇ ਵਿੱਚ ਪੈਦਾ ਨਹੀਂ ਹੋਣਾ ਚਾਹੀਦਾ। ਕਿਉਂ? ਕਿਉਂਕਿ ਇਹਦੇ ਨੇੜੇ ਤੇੜੇ ਕੋਈ ਵੀ ਜਦੋਂ ਕੋਈ ਦਰਖਤ ਹੁੰਦਾ, ਕੋਈ ਪੌਦਾ ਹੁੰਦਾ, ਇਹ ਉਹਨੂੰ ਖਤਮ ਕਰ ਦਿੰਦਾ। ਕਿਹੜਾ ਭਾਈ ਇਹ? ਇਹ ਹੈਗਾ ਕੋਨੋਕਾਰਪਸ। ਕਿਹੜਾ ਜੀ ਇਹ? ਕੋਨੋਕਾਰਪਸ ਆ ਭਾਈ ਸਾਹਿਬ ਇਹ ਦਰਖਤ ਹੈਗਾ। ਤਾਂ ਇਹਨਾਂ ਤੁਹਾਡੀ ਵੀਡੀਓ ਦਾ ਸਮਾਪਤੀ ਹੁੰਦੀ ਹੈ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।